ਕਈ ਵਾਰੀ ਆਪਾਂ ਦੇਖਦੇ ਹਾਂ ਕਿ maa baap ਜਿਹੜੀ ਆਪਣੀ property, zamin ਜਾਇਦਾਦ ਹੁੰਦੀ ਹੈ, ਬੱਚਿਆਂ ਦੇ ਨਾਮ ਟਰਾਂਸਫਰ ਕਰ ਦਿੰਦੇ ਆ। ਟਰਾਂਸਫਰ ਹੋਣ ਤੋਂ ਬਾਅਦ ਬੱਚੇ ਜਿਹੜੇ maa baap ਦੀ ਪੁੱਛਗਿੱਛ ਨਹੀਂ ਕਰਦੇ, maa baap ਦੀ ਸੇਵਾ ਨਹੀਂ ਕਰਦੇਗੇ, maa baap ਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦੇ ਆ। ਜਿਵੇਂ ਹੀ property ਮਿਲੀ, ਉਸ ਤੋਂ ਬਾਅਦ maa baap ਦਾ ਧਿਆਨ ਰੱਖਣਾ ਬੰਦ ਕਰ ਦਿੰਦੇ ਆ, maa baap ਦੀ ਦੇਖਭਾਲ ਨਹੀਂ ਕਰਦੇ। ਇੱਕ ਇਸ ਤਰ੍ਹਾਂ ਦਾ ਮਾਮਲਾ ਮਾਨਯੋਗ supreme court ਦੇ ਸਾਹਮਣੇ ਆਇਆ, ਜਿੱਥੇ ਇੱਕ ਮਾਂ ਨੇ ਆਪਣੀ ਜਿਹੜੀ property ਸੀ ਆਪਣੇ ਇੱਕ ਲੜਕੇ ਨੂੰ ਟਰਾਂਸਫਰ ਕਰਤੀ ਗਿਫਟ ਡੀਡ ਰਾਹੀਂ। 2019 ਦੇ ਵਿੱਚ ਗਿਫਟ ਡੀਡ ਰਾਹੀਂ property ਜਿਹੜੀ ਸੀ ਮਾਂ ਨੇ ਆਪਣੇ ਲੜਕੇ ਨੂੰ ਟਰਾਂਸਫਰ ਕਰਤੀ। ਉਸ ਦੇ ਵਿੱਚ ਇੱਕ ਲਾਈਨ ਲਿਖਤੀ ਕਿ ਜੇ ਮੇਰੀ ਤੇ ਮੇਰੇ ਪਤੀ ਦੀ ਦੇਖਭਾਲ ਨਾ ਕੀਤੀ ਤਾਂ ਮੈਂ ਉਹ property ਵਾਪਸ ਲੈ ਲੂੰਗੀ। ਇਸ ਦੇ ਵਿੱਚ ਲੜਕੇ ਨੇ ਵੀ ਹਾਮੀ ਭਰਤੀ ਕਿ ਮੈਂ ਜੀਵਨ ਭਰ ਦੇਖਭਾਲ ਕਰੂੰਗਾ ਜਿੰਨੇ ਤੱਕ ਜਿੰਦੇ ਹੋ। ਜਿਵੇਂ ਹੀ ਉਹ property ਉਸ ਲੜਕੇ ਨੂੰ ਟਰਾਂਸਫਰ ਹੋਈ, ਉਸ ਨੇ ਆਪਣੇ maa baap ਦਾ ਧਿਆਨ ਰੱਖਣਾ ਬੰਦ ਕਰਤਾ, ਦੇਖਭਾਲ ਉਹਨਾਂ ਦੀ ਕਰਨੀ ਬੰਦ ਕਰਤੀ, ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ, maa baap ਤੇ ਅਟੈਕ ਵੀ ਕੀਤਾ, ਮਾਰਨ ਦੀ ਕੋਸ਼ਿਸ਼ ਵੀ ਕੀਤੀ। ਮਾਂ ਨੇ ਜਿਹੜਾ ਹੈ 2020 ਦੇ ਵਿੱਚ Maintenance and Welfare of Parents and Senior Citizen Act 2007 ਦਾ ਸਹਾਰਾ ਲਿਆ। ਇਸ ਦੀ ਧਾਰਾ 22 ਤੇ 23 ਦੇ ਤਹਿਤ ਐਸਡੀਐਮ ਸਾਹਿਬ ਕੋਲ ਇੱਕ ਐਪਲੀਕੇਸ਼ਨ ਦਿੱਤੀ, ਜੋ ਗਿਫਟ ਡੀਡ ਸੀ ਉਸ ਨੂੰ ਕੈਂਸਲ ਕਰਨ ਵਾਸਤੇ ਤੇ property ਵਾਪਸ ਲੈਣ ਵਾਸਤੇ। ਉਸ ਤੋਂ ਬਾਅਦ ਮਾਂ ਦੇ ਹੱਕ ਦੇ ਵਿੱਚ ਫੈਸਲਾ ਹੋ ਗਿਆ। ਉਸ ਤੋਂ ਬਾਅਦ ਲੜਕੇ ਨੇ ਚੈਲੰਜ ਕਰਤਾ। ਚੈਲੰਜ ਹੁੰਦੇ ਹੁੰਦੇ supreme court ਤੱਕ ਗੱਲ ਪਹੁੰਚ ਗਈ। supreme court ਨੇ ਜਿਹੜਾ ਹੈ ਮਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ। ਇਹ ਕੇਸ ਹੈਗਾ ਉਰਮਿਲਾ ਦੀਕਸ਼ਿਤ ਵਰਸਸ ਸੁਨੀਲ ਸ਼ਰਨ ਦੀਕਸ਼ਿਤ, 2025 ਦਾ ਲੇਟੈਸਟ ਕੇਸ ਹੈ, ਲੇਟੈਸਟ judgement ਹੈ। ਇਹਦੇ ਵਿੱਚ ਗਿਫਟ ਡੀਡ ਜਿਹੜੀ ਸੀ ਉਹ ਕੈਂਸਲ ਕਰਤੀ, ਕੁਐਸ਼ ਕਰਤੀ ਉਹ, ਤੇ ਜਿਹੜੀ property ਸੀ ਉਹ ਮਾਂ ਨੂੰ ਵਾਪਸ ਕਰਨ ਵਾਸਤੇ ਆਰਡਰ ਕੀਤਾ। supreme court ਨੇ ਕਿਹਾ ਕਿ ਬੱਚਿਆਂ ਕੋਲ property ਚਲੀ ਗਈ ਤਾਂ ਉਸ ਤੋਂ ਬਾਅਦ ਜੇ ਉਹ maa baap ਦੀ ਸੇਵਾ ਨਹੀਂ ਕਰਦੇ ਤਾਂ maa baap ਜਿਹੜੇ ਹੈਗੇ property ਵਾਪਸ ਲੈ ਸਕਦੇ ਆ। ਦੇਖਭਾਲ ਨਹੀਂ ਕਰਦੇ, ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਦਾ ਖਰਚ ਨਹੀਂ ਚੱਕਦੇ, ਤਾਂ maa baap ਬੱਚਿਆਂ ਤੋਂ ਆਪਣੀ property ਵਾਪਸ ਲੈ ਸਕਦੇ ਆ ਤੇ ਬੇਦਖਲ ਵੀ ਕਰ ਸਕਦੇ ਆ। supreme court ਨੇ ਕਿਹਾ ਕਿ ਜੋ ਵੀ maa baap ਗਿਫਟ ਡੀਡ ਰਾਹੀਂ ਟਰਾਂਸਫਰ ਕਰਦੇ ਆਪਣੀ property ਆਪਣੇ ਬੱਚਿਆਂ ਨੂੰ, ਬੱਚੇ ਉਸ ਤੋਂ ਬਾਅਦ ਦੇਖ ਰੇਖ ਨਹੀਂ ਕਰਦੇਗੇ, ਪੁੱਛਗਿੱਛ ਨਹੀਂ ਕਰਦੇਗੇ, ਤਾਂ maa baap ਹੈ ਜਿਹੜੇ property ਉਹਨਾਂ ਤੋਂ ਵਾਪਸ ਲੈ ਸਕਦੇ ਆ। supreme court ਨੇ ਕਿਹਾ ਕਿ ਆਪਣੇ ਦੇਸ਼ ਦੇ ਵਿੱਚ Maintenance and Welfare of Parents and Senior Citizen Act ਬਣਾਏ ਇਸੇ ਕਰਕੇ ਗਿਆ। ਇਸ ਦੇ ਵਿੱਚ ਲਿਖਿਆ ਗਿਆ ਹੈ ਕਿ ਜਦੋਂ ਕੋਈ maa baap ਆਪਣੀ property ਗਿਫਟ ਡੀਡ ਰਾਹੀਂ ਟਰਾਂਸਫਰ ਕਰ ਦਿੰਦਾ ਆਪਣੇ ਬੱਚਿਆਂ ਨੂੰ, ਜੇ ਬੱਚੇ ਦੇਖਭਾਲ ਨਹੀਂ ਕਰਦੇਗੇ maa baap ਦੀ, ਉਹ property ਜਿਹੜੀ ਟਰਾਂਸਫਰ ਕੀਤੀ ਹੈ ਉਹ ਵੈਲਿਡ ਨਹੀਂ ਮੰਨੀ ਜਾਊਗੀ। property ਜਿਹੜੀ ਹੈ ਵਾਪਸ maa baap ਕੋਲ ਚਲੀ ਜਾਊ। ਇਸ ਦੇ ਸੈਕਸ਼ਨ 23 ਦੀ ਗੱਲ ਕਰਦੇ ਹਾਂ। ਸੈਕਸ਼ਨ 23 ਦੇ ਵਿੱਚ ਕੀ ਲਿਖਿਆ? ਜੇ ਕਿਸੇ ਵੀ ਸੀਨੀਅਰ ਸਿਟੀਜ਼ਨ ਨੇ property ਜਿਹੜੀ ਹੈ ਗਿਫਟ ਡੀਡ ਰਾਹੀਂ ਟ੍ਰਾਂਸਫਰ ਕੀਤੀ ਹੈ, ਇਸ ਸ਼ਰਤ ਤੇ ਕੀਤੀ ਹੈ ਕਿ property ਟ੍ਰਾਂਸਫਰ ਹੋਣ ਤੋਂ ਬਾਅਦ ਜੀਵਨ ਭਰ ਜਿੰਦਾ ਰਹਿਣ ਤੱਕ ਦੇਖਭਾਲ ਕਰਨੀ ਹੋਊਗੀ, ਜਿੰਦਾ ਰਹਿਣ ਤੱਕ ਪੂਰਾ ਧਿਆਨ ਰੱਖਣਾ ਹੋਊਗਾ। ਜੇ ਬੱਚੇ ਬਜ਼ੁਰਗਾਂ ਦਾ, ਮਾਂ-ਬਾਪ ਦਾ ਧਿਆਨ ਨਹੀਂ ਰੱਖਦੇ, ਤਾਂ ਇਹ ਜਿਹੜੀ ਡੀਡ ਹੈ ਉਹ ਰੱਦ ਹੋ ਜਾਊਗੀ, property ਜਿਹੜੀ ਹੈ ਉਹ ਮਾਂ-ਬਾਪ ਨੂੰ ਵਾਪਸ ਦਿੱਤੀ ਜਾਊਗੀ। supreme court ਨੇ ਕਿਹਾ ਕਿ ਜੇ ਕਿਸੇ ਦੇ ਮਾਂ-ਬਾਪ ਨਾਲ ਇਸ ਤਰ੍ਹਾਂ ਹੁੰਦਾ ਹੈ, ਸੀਨੀਅਰ ਸਿਟੀਜ਼ਨ ਨਾਲ ਇਸ ਤਰ੍ਹਾਂ ਹੁੰਦਾ ਹੈ, ਤਾਂ ਇਸ ਵਾਸਤੇ ਟ੍ਰਿਬਿਊਨਲ ਬਣਾਏ ਗਏ ਆ, ਉੱਥੇ ਜਾ ਸਕਦੇ ਆ। ਜੇ ਕੋਈ ਬੱਚਾ ਜਿਹੜਾ ਮਾਂ-ਬਾਪ ਨਾਲ ਇਸ ਤਰ੍ਹਾਂ ਕਰਦਾ ਹੈ, ਟ੍ਰਿਬਿਊਨਲ ਕੋਲ ਪੂਰੀ ਪਾਵਰ ਹੈ, property ਜਿਹੜੀ ਹੈ ਬੱਚਿਆਂ ਤੋਂ ਲੈ ਕੇ ਮਾਂ-ਬਾਪ ਨੂੰ ਵਾਪਸ ਦੇ ਦੇਣਗੇ।